ਆ ਫਿਰ ਇਹ ਕੀ ਗੱਲ ਹੈ?
ਹੈਲੋ।
ਆਹ ਦੇਖੋ ਜੀ, ਸਮਾਜ ਪ੍ਰਤੀ ਕੰਮ ਕਰੋਗੇ ਉਸ ਦਾ ਅਸੀਂ welcome ਕਰਾਂਗੇ, ਪਰ ਇਹ ਨਹੀਂ ਵੀ ਐਡੀ ਵੱਡੀ ਪਿੰਡ ਦੇ ਆਬਾਦੀ ਵਾਲੇ ਪਿੰਡ ਨੂੰ। ਦੇਖੋ, ਮੁਹੱਲਾ ਕਲੀਨਿਕ ਤੁਸੀਂ ਜੇ ਬਣਾਉਣਾ, ਛੋਟੇ ਪਿੰਡਾਂ 'ਚ ਬਣਾ ਲਓ। ਸਾਡੇ ਇੱਥੇ ਵੋਟਾਂ 'ਚ ਤੁਸੀਂ ਬਾਜ਼ਾਰ 'ਚ ਇਹ ਗੱਲ ਕਹਿ ਕੇ ਆਏ ਹੋ ਵੀ ਅਸੀਂ ਇਹਨੂੰ ਹਸਪਤਾਲ ਨੂੰ ਵੱਡਾ ਅਪਗ੍ਰੇਡ ਕਰਾਂਗੇ, ਸਤਾਰਾਂ ਬਿਸਤਰਿਆਂ ਦਾ ਹਸਪਤਾਲ ਦੇਵਾਂਗੇ। ਸੋ ਅੱਜ ਇਹ ਕਿਉਂ ਬ- ਬਾਜ਼ਾਰ 'ਚ ਸਾਰੇ ਤੁਹਾਡੇ ਵਰਕਰਾਂ ਨੇ।
ਨਹੀਂ ਨਹੀਂ ਨਹੀਂ, ਮੇਰੀ ਦਿਖਾਓ ਕਿੱਥੇ ਗਿਆ ਮੈਂ।
ਚਲੋ ਤੁਸੀਂ ਅਪਗ੍ਰੇਡ ਨਹੀਂ ਕਰਨਾ ਤਾਂ ਡੀਗ੍ਰੇਡ ਕਰ ਦਿਓ।
ਝੂਠ ਨਹੀਂ ਬੋਲਣਾ।
ਨਹੀਂ, ਝੂਠ ਨਹੀਂ ਮੈਂ ਬੋਲਦਾ, ਨਾ ਮੈਂ ਝੂਠ ਬੋਲਿਆ ਕਦੇ, ਨਾ ਬੋਲਣਾ, ਨਾ ਮੈਂ ਝੂਠ ਬੋਲਿਆ ਨਾ ਬੋਲਣਾ। ਹਾਂ, ਗੱਲ ਕਰ ਰਿਹਾ ਮੈਂ, ਗੱਲ ਕਰ ਰਿਹਾ, ਆਰਾਮ ਨਾਲ ਗੱਲ ਕਰ ਰਿਹਾ। ਤੁਹਾਡਾ ਰਿਸਪੈਕਟ ਕੀਤੀ ਆਏ ਦੀ ਇੱਥੇ।
ਰਿਸਪੈਕਟ।
ਆ ਫਿਰ ਇਹ ਕੀ ਗੱਲ ਹੈ?
ਮਾਰ ਮਾਰ ਲਫੜੇ ਤੈਨੂੰ ਅੰਦਰ ਸਿੱਟਿਆ ਹੁੰਦਾ।
ਆਹ ਦੇਖੋ ਜੀ।
ਦੋਸਤੋ, ਅਦਬੀ ਸਾਂਝ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੇਰੇ ਨਾਲ ਨੇ ਬਹੁਤ ਚਰਚਿਤ ਚਿਹਰਾ, ਜਿਨ੍ਹਾਂ ਨੂੰ ਤੁਸੀਂ ਉਹ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, WhatsApp ਤੇ ਅਹ, ਸੁਣਿਆ ਦੇਖਿਆ ਹੈ, ਅਹ, ਸਰਪੰਚ ਸੁਖਵਿੰਦਰ ਸਿੰਘ ਕ- ਕਲਕੱਤਾ ਸ਼ਹਿਣਾ, ਇਹ ਜਿਹੜਾ ਬਰਨਾਲੇ ਜ਼ਿਲ੍ਹੇ ਦਾ ਕਸਬਾ ਸ਼ਹਿਣੇ ਤੋਂ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੁਖਵਿੰਦਰ ਜੀ, ਆਪਣੇ ਬਾਰੇ ਜਿਹੜਾ ਪਿਛੋਕੜ ਆ, ਰਾਜਸੀ ਪਿਛੋਕੜ, ਉਹ ਜਾਣਕਾਰੀ ਦੱਸੋ ਜੀ।
ਪਹਿਲਾਂ ਤਾਂ ਤੁਹਾਡੇ ਜਿੰਨੇ ਵੀ ਸਰੋਤੇ ਨੇ, ਉਹਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਧੰਨਵਾਦ, ਤੁਸੀਂ ਸਾਡੇ ਵਿਚਾਰ ਲੈਣ ਆਏ। ਰਾਜਸੀ ਪਿਛੋਕੜ ਦੇ ਬਾਰੇ ਜੇ ਗੱਲ ਕਰੀਏ, ਮੇਰਾ ਪਰਿਵਾਰ ਕੋਈ ਰਾਜਸੀ ਨਹੀਂ ਸੀਗਾ।
ਜੀ।
ਠੀਕ ਆ, ਆਮ ਪਰਿਵਾਰ ਸੀ, ਕਿਰਤ ਕਰਨ ਵਾਲਾ ਕਿਸਾਨ ਪਰਿਵਾਰ ਚੋਂ ਮੇਰਾ ਜਨਮ ਹੋਇਆ।
ਜੀ ਜੀ।
ਜਨਮ ਮੇਰਾ ਬਰਨਾਲੇ ਦਾ, ਜਨਮ ਭੂਮੀ ਮੇਰੀ ਬਰਨਾਲਾ ਗੀ।
ਜੀ।
ਤੇ ਜੇ ਕਰਮ ਭੂਮੀ ਕਹਿ ਦਈਏ ਤਾਂ ਕੁਝ ਟਾਈਮ ਲਈ ਵੈਸਟ ਬੰਗਾਲ ਰਹੀ,
ਜੀ।
ਜਿੱਥੇ ਪੜ੍ਹਾਈ ਲਿਖਾਈ ਵੀ ਕੀਤੀ।
ਜੀ।
ਤੇ ਫਾਦਰ ਸਾਹਿਬ ਦਾ ਬਿਜ਼ਨਸ ਸੀਗਾ ਕਾਫੀ ਵੱਡਾ।
ਜੀ।
ਤੇ ਬਾਕੀ ਜੇ ਮੈਂ ਗੱਲ ਕਰਾਂ, ਜਿਵੇਂ ਕਿ ਤੁਸੀਂ ਕਿਹਾ ਵੀ ਰਾਜਸੀ ਪਿਛੋਕੜ, ਪਰਿਵਾਰ ਕੋਈ ਰਾਜਸੀ ਨਹੀਂ ਸੀ, ਨਾ ਤਾਇਆ ਚਾਚਾ ਨਾ ਦਾਦਾ, ਇਹਨਾਂ ਚੀਜ਼ਾਂ ਤੋਂ, ਪੰਚੀਆਂ ਸਰਪੰਚੀਆਂ ਤੋਂ ਦੂਰ ਸੀਗੇ, ਕਿਉਂਕਿ ਉਹਨਾਂ ਨੇ ਤਾਂ ਆਪਦਾ ਜਿਹੜੀ ਆ ਮਿਹਨਤ ਕੀਤੀ ਕਲਕੱਤੇ ਜਾ ਕੇ, ਤੇ ਦਾਦਾ ਦਾਦਾ ਖੇਤੀ ਕਰਦਾ ਸੀਗਾ।
ਜੀ। ਜੀ।
ਉਸ ਤੋਂ ਬਾਅਦ ਪੜ੍ਹਾਈ ਲਿਖਾਈ ਤੋਂ ਬਾਅਦ ਮੇਰਾ ਜ਼ਿਆਦਾ ਸਮਾਂ ਖੇਡਾਂ ਵਿੱਚ ਲੰਘਿਆ, ਸਪੋਰਟਸ ਖੇਡਾਂ ਨਾਲ ਮੈਂ ਸੰਬੰਧਿਤ ਰਿਹਾ।
ਜੀ ਜੀ।
ਜ਼ਿਆਦਾ ਜਿਹੜਾ ਮੇਰਾ ਪੈਸ਼ਨ ਸੀਗਾ, ਖੇਡਾਂ ਵੱਲ ਹੀ ਧਿਆਨ ਸੀਗਾ ਹਮੇਸ਼ਾ।
ਜੀ।
ਤੇ ਉਸ ਤੋਂ ਬਾਅਦ ਵਿਦੇਸ਼ਾਂ ਦੇ ਦੌਰੇ ਕੀਤੇ ਅੱਡ ਅੱਡ ਮਕਸਦਾਂ ਨੂੰ ਲੈ ਕੇ, ਅੱਡ ਅੱਡ ਟੌਪਿਕ ਤੇ ਵਿਦੇਸ਼ਾਂ ਦੇ ਦੌਰੇ ਦੌਰੇ ਕੀਤੇ।
ਜੀ।
ਯੂਥ ਫੈਸਟੀਵਲ 'ਚ ਵੀ ਗਏ, ਹੋਰ ਵੀ ਕਾਫੀ ਲਾਇਨਸ ਕਲੱਬ ਵੱਲੋਂ, ਲੀਓ ਕਲੱਬ ਵੱਲੋਂ ਦੌਰੇ ਕੀਤੇ ਨੇ। ਤੇ ਉਸ ਤੋਂ ਬਾਅਦ ਪਿੰਡ ਆਇਆ ਤੇ ਜਿੱਥੇ ਜਨਮ ਲਿਆ, ਉਹ ਸੋਹਣੇ ਦੇਸ਼ ਪੰਜਾਬ ਵਾਸਤੇ ਬੜੇ ਖਾਬ ਸਜਾਏ ਸੀ। ਲੋਕਾਂ ਦੀ ਸੇਵਾ, ਸ਼ਹੀਦਾਂ ਤੋਂ ਪ੍ਰੇਰਿਤ ਹੋ ਕੇ, ਆਪਣੇ ਸਿੱਖ ਧਰਮ ਤੋਂ ਪ੍ਰੇਰਿਤ ਹੋ ਕੇ, ਆਪਣੇ ਜਿਹੜਾ ਮਾਨ ਮੱਤਾ ਇਤਿਹਾਸ ਆ ਉਸ ਤੋਂ ਪ੍ਰੇਰਿਤ ਹੋ ਕੇ ਪਿੰਡ ਦੀ ਸੇਵਾ ਕੀਤੀ ਤੇ ਉੱਥੇ ਸਫਲ ਹੋਏ ਆ ਤੇ ਲੋਕਾਂ ਨੇ ਸਾਡਾ ਬੜੇ ਵੱਡੇ ਪੱਧਰ ਤੇ ਸਾਥ ਦਿੱਤਾ, ਸਹਿਣੇ ਦੇ ਲੋਕਾਂ ਨੇ।
ਅਹ ਸੁਖਵਿੰਦਰ ਜੀ, ਤੁਹਾਡੀ ਇੱਕ ਨਾ ਸੋਸ਼ਲ ਮੀਡੀਆ ਤੇ ਵੀਡੀਓ ਚਰਚਿਤ ਹੋਈ ਆ ਤੁਹਾਡੇ ਐਮਐਲਏ ਨਾਲ ਤਕਰਾਰ ਦੀ, ਉਹਦੇ ਬਾਰੇ ਕੁਛ?
ਹੂੰ। ਹਾਂ, ਉਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਤੇ ਐਮਐਲਏ ਨਾਲ ਤਕਰਾਰ, ਤੇ ਮੇਰੀ ਭਾਸ਼ਾ ਲਿਆਕਤ ਵਾਲੀ ਸੀਗੀ, ਤਕਰਾਰ ਵਾਲਾ ਕੋਈ ਹੈ ਨਹੀਂ ਸੀਗਾ।
ਜੀ। ਜੀ ਜੀ।
ਪਰ ਉਹ ਅਨਪੜ੍ਹ ਟੋਲੇ ਨੂੰ ਕਿਹੜਾ ਸਮਝਾਵੇ?
ਹੂੰ।
ਅਨਪੜ੍ਹ ਟੋਲੇ ਨੂੰ ਮੈਂ ਇਹੀ ਸਮਝਾ ਰਿਹਾ ਸੀ ਵੀ ਮੈਂ ਬੜੇ ਅਦਬ ਤੇ ਸਤਿਕਾਰ ਨਾਲ ਉਹਨਾਂ ਨੂੰ ਕਿਹਾ, ਜਦੋਂ ਉਹ ਸਾਡੇ ਪਿੰਡ ਆਇਆ ਤਾਂ ਕਾਫੀ ਉਹ ਬੁਰਾ ਭਲਾ ਬੋਲੇ ਸੀ ਮਨਰੇਗਾ ਦੇ ਜਿਹੜੇ ਵਰਕਰ ਸੀ ਉਹਨਾਂ ਨੂੰ, ਗਰੀਬ ਲੋਕਾਂ ਨੂੰ, ਤੇ ਗਰੀਬ ਲੋਕ ਨੇ ਉਹਨਾਂ ਦਾ ਵਿਰੋਧ ਸ਼ੁਰੂ ਕਰਤਾ ਸੀ ਵੱਡੇ ਪੱਧਰ ਤੇ, ਜਿਸ ਦੀ ਮੇਰੇ ਕੋਲ ਵੀਡੀਓ ਹੈ।
ਹੂੰ, ਜੀ। ਜੀ।
ਤੇ ਮੈਂ ਫਿਰ ਵੀ ਲੋਕਾਂ ਨੂੰ ਸ਼ਾਂਤ ਕਰਾ ਕੇ, ਬਿਠਾ ਕੇ ਮੈਂ ਕਿਹਾ ਵੀ ਐਮਐਲਏ ਨੇ ਹਲਕੇ ਦੇ ਆਪਣੇ ਵਿੱਚ ਆਏ ਨੇ, ਇਹਨਾਂ ਦੀ ਗੱਲ ਸੁਣੀ ਜਾਵੇ। ਸੋ ਜਦੋਂ ਉਹਨਾਂ ਨਾਲ ਗੱਲ ਕਰ ਰਹੇ ਸੀ, ਗੱਲ ਕਰਦੇ ਕਰਦੇ ਮੈਂ ਆਪਦੀ ਕੁਝ ਗੱਲ ਦੱਸੀ ਅਦਬ ਤੇ ਸਤਿਕਾਰ ਨਾਲ। ਮੈਂ ਕਿਹਾ ਤੁਹਾਡਾ ਜੀ ਆਇਆਂ ਕਹਿੰਦੇ ਆ, ਤੁਸੀਂ ਜਿਹੜਾ ਹੈਲਥ ਪ੍ਰਤੀ ਕੰਮ ਕਰਨ ਜਾ ਰਹੇ ਹੋ ਉਸ ਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ।
ਹੂੰ, ਜੀ।
ਪਰ ਅਨਪੜ੍ਹ ਟੋਲੇ ਨੂੰ ਇਹੀ ਕਿਹਾ ਸੀ ਵੀ ਜਿੱਥੇ ਸਾਡਾ ਆਲਰੇਡੀ ਹਸਪੀਟਲ ਚੱਲ ਰਿਹਾ, ਮਿਨੀ ਹੈਲਥ ਸੈਂਟਰ ਚੱਲ ਰਿਹਾ ਘੱਟੋ ਘੱਟ ਪੰਜਾਹ ਸੱਠ ਸਾਲਾਂ ਦਾ, ਉਸ ਨੂੰ ਉਸੇ ਤਰ੍ਹਾਂ ਚੱਲਣ ਦੇਈਏ ਤੇ ਸਾਡੇ ਕੋਲ ਬਣੀ ਬਣਾਈ ਜਗ੍ਹਾ, ਬਿਲਡਿੰਗ, ਇੰਨੀ ਵਧੀਆ ਬਿਲਡਿੰਗ, ਹਰ ਇੱਕ ਉੱਥੇ ਸਹੂਲਤਾਂ, ਪਾਣੀ ਤੋਂ ਲੈ ਕੇ ਵਾਸ਼ਰੂਮ ਤੋਂ ਲੈ ਕੇ ਹਰ ਚੀਜ਼ ਦੀ, ਵੀ ਅਸੀਂ ਉਹ ਤੁਹਾਨੂੰ ਪ੍ਰੋਵਾਈਡ ਕਰਾ ਦਿੰਦੇ ਹਾਂ, ਤੁਸੀਂ ਮੁਹੱਲਾ ਕਲੀਨਿਕ ਆਪਦਾ ਉੱਥੇ ਖੋਲੋ।
ਜੀ।
ਇਹ ਮੈਂ ਚਲੋ ਐ ਸਮਝ ਲਓ ਵੀ ਸਰਕਾਰ ਦੀ ਕਮਜ਼ੋਰੀ ਜਗ ਜ਼ਾਹਰ ਹੋ ਗਈ, ਇੱਕ ਉਹਨਾਂ ਦੇ ਸਿਸਟਮ ਤੇ ਚੋਟ ਵੀ ਹੋ ਗਈ ਨਾਲ ਦੀ ਨਾਲ। ਜਦੋਂ ਮੈਂ ਕਿਹਾ ਵੀ ਤੁਸੀਂ ਜੇ ਕੋਈ ਹੈਲਥ ਪ੍ਰਤੀ ਕੰਮ ਕਰਨਾ ਚਾਹੁੰਦੇ ਹੋ, ਇੱਥੇ ਨਹੀਂ ਉੱਥੇ ਕਰ ਲਓ, ਪਰ ਉੱਥੇ ਕਰਨ 'ਚ ਬੜਾ ਫਰਕ ਸੀਗਾ। ਨਾ ਉਹਨਾਂ ਕੋਲ ਕੋਈ ਸਾਜੋ ਸਮਾਨ ਸੀ, ਨਾ ਮੈਡੀਕਲ ਸਟਾਫ ਸੀ, ਨਾ ਮੈਡੀਕਲ ਇਕਵਿਪਮੈਂਟ ਸੀਗੇ ਵੀ ਉੱਥੇ ਸ਼ੁਰੂ ਕਰ ਸਕਦੇ, ਕਿਉਂਕਿ ਉਸੇ ਬਿਲਡਿੰਗ ਨੂੰ ਉਹਨਾਂ ਨੇ ਰੰਗ ਰੋਗਨ ਕਰਕੇ ਉਹੀ ਜਿਹੜਾ ਪੁਰਾਣਾ ਸਟਾਫ ਸੀ ਉਹਦੇ ਦੁਆਰਾ ਹੀ ਮੁਹੱਲਾ ਕਲੀਨਿਕ ਦਿਖਾਉਣਾ ਸੀ। ਤੋ ਉਹ ਸਾਡੇ ਨਾਲ ਧੋਖਾ ਸੀ ਇੱਕ, ਉਹ ਧੋਖਾ ਫਿਰ ਜਗ ਜ਼ਾਹਰ ਹੋਇਆ, ਮੇਰੇ ਦੁਆਰਾ ਹੋਇਆ, ਮੈਨੂੰ ਅਪਸ਼ਬਦ ਬੋਲੇ ਤਾਂ ਲੋਕਾਂ ਮੂਹਰੇ ਉਹ ਗੱਲ ਆਈ ਮੁਹੱਲਾ ਕਲੀਨਿਕ ਵੀ ਮੁਹੱਲਾ ਕਲੀਨਿਕ ਹੈ ਕੀ ਤੇ ਲੋਕ ਕੀ ਚਾਹੁੰਦੇ ਆ, ਸਰਪੰਚ ਕੀ ਚਾਹੁੰਦੇ ਆ। ਸੋ ਵਧੀਆ ਉਹ ਵੀਡੀਓ ਵਾਇਰਲ ਹੋ ਕੇ ਤੇ ਲੋਕਾਂ ਮੂਹਰੇ ਇਹ ਐਕਸਪੋਜ਼ ਹੋਏ ਵੀ ਮੁਹੱਲਾ ਕਲੀਨਿਕ ਹੈ ਕੀ ਤੇ ਐਮਐਲਏ ਨੂੰ ਇਹ ਨਹੀਂ ਪਤਾ ਵੀ ਉਹਦੇ ਵਿੱਚ ਹੈ ਕਿਹੜਾ ਸਿਸਟਮ।
ਹੂੰ, ਹੂੰ।
ਹਾਂਜੀ।
ਅੱਛਾ, ਉਹਨਾਂ ਨਾਲ ਤਕਰਾਰ ਹੋਈ ਤੁਹਾਡੀ, ਉਹਦੇ ਨਾਲ ਤੁਹਾਡਾ ਤੁਸੀਂ ਬੇਬਾਕੀ ਨਾਲ ਜਿਹੜਾ ਪੱਖ ਰੱਖਿਆ, ਉਹਦਾ ਅੱਗੇ ਕੋਈ ਰਿਜ਼ਲਟ ਮਿਲਿਆ ਤੁਹਾਨੂੰ?
ਹੂੰ ਹੂੰ ਨਹੀਂ, ਬੇਬਾਕੀ ਨਾਲ ਜਿਹੜਾ ਮੈਂ ਆਪਦੇ ਪਿੰਡ ਦੀ ਗੱਲ ਰੱਖੀ, ਪਿੰਡ ਦੇ ਲੋਕਾਂ ਦੀ ਗੱਲ ਰੱਖੀ, ਸਮਾਜ ਦੀ ਗੱਲ ਰੱਖੀ ਤੇ ਹੈਲਥ ਪ੍ਰਤੀ ਜਿਹੜੀ ਮੈਂ ਗੱਲ ਕੀਤੀ, ਉਹ ਮੇਰਾ ਚੋਣ ਮੈਨੀਫੈਸਟੋ 'ਚ ਲਿਖਿਆ ਸੀ ਵੀ ਮੈਂ ਐਜੂਕੇਸ਼ਨ ਵਾਸਤੇ, ਸਪੋਰਟਸ ਵਾਸਤੇ ਤੇ ਹੈਲਥ ਵਾਸਤੇ ਕੰਮ ਕਰੂੰਗਾ।
ਜੀ
ਤੇ ਮੈਂ ਹੈਲਥ ਵਾਸਤੇ, ਆਪਦੇ ਪਿੰਡ ਵਾਸਤੇ ਕੰਮ ਕਰ ਰਿਹਾ ਸੀ ਤੇ ਉਹਦਾ ਰਿਜ਼ਲਟ ਮੈਨੂੰ ਮਿਲਿਆ ਵੀ ਜਿਹੜੀ ਮੈਂ ਬੇਬਾਕੀ ਨਾਲ ਆਪਦੀ ਗੱਲ ਰੱਖੀ ਲੋਕਾਂ ਮੂਹਰੇ, ਦੁਨੀਆ ਭਰ ਤੇ ਮੈਸੇਜ ਗਿਆ ਵੀ ਇੱਕ ਸਰਪੰਚ ਦੀ ਵੀ ਆਪਦੀ ਆਜ਼ਾਦ ਸੋਚ ਹੈ, ਉਹ ਵੀ ਐਮਐਲਏ ਮੂਹਰੇ ਖੜ ਕੇ ਆਪਦੇ ਪਿੰਡਾਂ ਦੇ ਹੱਕਾਂ ਦੀ ਗੱਲ ਕਰ ਸਕਦਾ, ਆਪਦੇ ਲੋਕਾਂ ਦੇ ਹੱਕਾਂ ਦੀ ਗੱਲ ਕਰ ਸਕਦਾ ਬੇਬਾਕ ਤਰੀਕੇ ਨਾਲ।
ਜੀ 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 ਜੀ
ਇਹ ਸਾਰੀ ਜਿਹੜੀ ਸਾਨੂੰ ਹਿੰਮਤ ਮਿਲੀ, ਇਹ ਗੁਰੂ ਸਾਹਿਬ ਨੇ ਜਿਹੜੇ ਰਾਹ ਦਿਖਾਏ ਨੇ ਸਾਨੂੰ ਸੱਚ ਤੇ ਚੱਲਣ ਦੇ, ਤੇ ਲੋਕਾਂ ਦਾ ਜਿਹੜਾ ਪਿਆਰ ਆ, ਸਿਰ ਤੇ ਹੱਥ ਆ, ਉਸ ਨਾਲ ਮੈਨੂੰ ਇੱਕ ਹਿੰਮਤ ਮਿਲੀ ਤੇ ਬੇਬਾਕੀ ਨਾਲ ਮੈਂ ਆਪਦੇ ਪਿੰਡ ਦੀ ਗੱਲ ਰੱਖੀ ਸਰਕਾਰ ਮੂਹਰੇ, ਸਰਕਾਰੀ ਨੁਮਾਇੰਦਿਆਂ ਮੂਹਰੇ। ਉਹ ਉਹਨਾਂ ਤੇ ਆ ਵੀ ਉਹ ਗੱਲ ਨੂੰ ਕਿਸ ਤਰ੍ਹਾਂ ਲੈਂਦੇ ਨੇ।
ਜੀ
ਦੇਖੋ, ਉਸ ਦਿਨ ਵੱਡਾ ਪੁਲਿਸ ਬਲ, ਰੈਪਿਡ ਐਕਸ਼ਨ ਫੋਰਸ, ਕਮਾਂਡੋ ਵਗੈਰਾ ਵਗੈਰਾ ਸਾਡੇ ਪਿੰਡ ਨੂੰ ਛਾਉਣੀ ਬਣਾ ਦਿੱਤਾ ਗਿਆ ਸੀ।
ਜੀ
ਸ਼ਾਇਦ ਇਹ ਵੀਡੀਓ ਵਾਇਰਲ ਨਾ ਹੁੰਦੀ ਤਾਂ ਮੇਰੇ ਤੇ ਵੱਡੇ ਤਸ਼ੱਦਦ ਹੋਣੇ ਸੀ, ਮੈਨੂੰ ਚੱਕ ਕੇ ਜੇਲ੍ਹ ਦੇ ਅੰਦਰ ਸਿੱਟਣਾ ਸੀ, ਜਿਹੜਾ ਮੌਕੇ ਦੇ ਡੀਐਸਪੀ ਆ ਕੇ ਕਹਿ ਚੁੱਕਿਆ ਸੀ ਤੇ ਮੈਨੂੰ ਉੱਠਣ ਲਈ ਉੱਥੋਂ ਕਹਿ ਰਿਹਾ ਸੀ ਧਰਨੇ ਤੋਂ, ਮੈਂ ਨਾ ਕਰਤੀ।
ਹੂੰ ਜੀ
ਤਾਂ ਉੱਥੇ ਉਹਨਾਂ ਨੇ ਕਿਹਾ ਸੀ, ਮੈਂ ਜੀ ਤੁਸੀਂ ਆਪਦਾ ਕੰਮ ਕਰੋ ਸਰ, ਵੀ ਮੈਂ ਆਪਦੇ ਲੋਕਾਂ ਦੀ ਗੱਲ ਕਰ ਰਿਹਾ, ਤੁਸੀਂ ਪਰਚਾ ਕਰਨਾ ਉਹ ਕਰ ਦਿਓ, ਮੈਨੂੰ ਚੱਕ ਕੇ ਲੈ ਕੇ ਜਾਣਾ ਲੈ ਕੇ ਜਾਓ। ਕਹਿੰਦੇ ਚੱਕਾਂਗੇ ਵੀ ਤੇ ਤੈਨੂੰ ਪਰਚਾ ਵੀ ਅੱਜ ਦੇਵਾਂਗੇ। ਤੇ ਉਸ ਤੋਂ ਬਾਅਦ ਵੀਡੀਓ ਵਾਇਰਲ ਹੋਣ ਨਾਲ ਸਮੁੱਚਾ ਪੰਜਾਬ ਸਾਡੀ ਪਿੱਠ ਤੇ ਆ ਕੇ ਖੜ ਗਿਆ ਤੇ ਵਿਸ਼ੇਸ਼ ਕਰਕੇ ਸਰਦਾਰ Simranjit Singh Maan ਨੇ ਆ ਕੇ ਸਭ ਤੋਂ ਪਹਿਲਾਂ ਹਾਅ ਦਾ ਨਾਅਰਾ ਮਾਰਿਆ।
ਜੀ।
ਸਰਦਾਰ ਚਰਨਜੀਤ ਸਿੰਘ ਚੰਨੀ ਆਏ, ਵੱਡੇ ਵੱਡੇ ਲੀਡਰ ਸੁਖਪਾਲ ਖਹਿਰਾ, ਪ੍ਰਤਾਪ ਸਿੰਘ ਬਾਜਵਾ ਜੀ ਆਏ, ਸੁਖਬੀਰ ਸਿੰਘ ਬਾਦਲ ਦਾ ਫੋਨ ਆਇਆ। ਸੋ ਉਹ ਜਿਹੜੀ ਚੀਜ਼ ਸੀਗੀ, ਇੱਕ ਸਾਡਾ ਟੈਲੈਂਟ ਸੀਗਾ ਜਿਹੜਾ ਉੱਭਰ ਕੇ ਲੋਕਾਂ ਮੂਹਰੇ ਆਇਆ ਵੀ ਅਸੀਂ ਆਪਦੇ ਪਿੰਡਾਂ ਵਾਸਤੇ, ਆਪਦੇ ਦੇਸ਼, ਸੋਹਣੇ ਦੇਸ਼ ਪੰਜਾਬ ਵਾਸਤੇ। ਜੇ ਉਹ ਅੱਜ ਕਹਿੰਦੇ ਆ ਵੀ ਤੁਸੀਂ ਵਿਚਾਰਾਂ ਦੀ ਲੜਾਈ ਲੜ ਸਕਦੇ ਹੋ, ਤਾਂ ਮੈਂ ਆਪਦੇ ਵਿਚਾਰ ਹੀ ਰੱਖ ਰਿਹਾ ਸੀ ਨਾ, ਮੇਰੇ ਹੱਥ 'ਚ ਕੋਈ ਗੰਨ ਤਾਂ ਬੰਬ ਤਾਂ ਹੈ ਨਹੀਂ ਸੀ। ਫਿਰ ਇਹ ਸਰਕਾਰ ਜਿਹੜੀ ਭੱਜੀ ਸਾਡੇ ਵਿਚਾਰਾਂ ਤੋਂ ਵੀ ਡਰਦੀ ਹੈ।
ਉਸ ਤੋਂ ਬਾਅਦ, ਘਟਨਾ ਤੋਂ ਬਾਅਦ ਕਿਤੇ ਐਮਐਲਏ ਨਾਲ ਆਹਮੋ ਸਾਹਮਣਾ ਦੁਬਾਰਾ ਹੋਇਆ ਉਸ ਤੋਂ ਬਾਅਦ ਮੁੜ ਕੇ?
ਹਾਂ, ਇੱਕ ਵਿਆਹ 'ਚ ਹੋਇਆ ਸੀਗਾ ਤੇ ਮੇਰਾ ਪੰਚ ਸੀਗਾ ਦੋਸਤ, ਤੇ ਉਸ ਦੀ ਬੇਟੀ ਦਾ ਵਿਆਹ ਸੀਗਾ।
ਜੀ ਜੀ
ਮੇਰਾ ਆਹਮਣਾ ਸਾਹਮਣਾ ਨਹੀਂ ਹੋਇਆ ਤੇ ਬੇਟੀ ਦਾ ਵਿਆਹ ਸੀ, ਤੇ ਉਹ ਪੰਚ ਨੇ ਆ ਕੇ ਦੱਸਿਆ ਮੈਨੂੰ, ਕਹਿੰਦਾ ਮੈਂ ਐਮਐਲਏ ਨੂੰ ਰਿਸੀਵ ਕਰਕੇ ਲਿਆ ਰਿਹਾ ਸੀ ਤੇ ਸੁਖਵਿੰਦਰ ਤੁਸੀਂ ਬੈਠੇ, ਉਹਦੇ ਨਿਗਾਹ ਪੈ ਗਏ, ਕਹਿੰਦਾ ਉੱਥੇ ਹੀ ਖੜ ਗਿਆ, ਉਹ ਤਾਂ ਕਲਕੱਤਾ ਬੈਠਾ।
ਜੀ ਹੂੰ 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 ਹੂੰ
ਮੈਂ ਯਾਰ ਕਲਕੱਤਾ ਕਿਹੜਾ ਭੂਤ ਸੀਗਾ, ਠੀਕ ਆ, ਤੇ ਲੰਘ ਜਾਂਦਾ ਐਮਐਲਏ, ਆਪਾਂ ਉਹਨੂੰ ਕੀ ਕਹਿਣਾ ਸੀਗਾ।
ਹੂੰ ਹੂੰ
ਇਹ ਥੋੜੀ ਆ ਕੋਈ ਵੀ ਆਪਾਂ ਹੁਣ ਉਹ ਜਿਹੜੀ ਉਹਦੀ ਸੋਚ ਸੀ, ਪ੍ਰਮਾਤਮਾ ਨੇ ਲੋਕਾਂ ਮੂਹਰੇ ਲਿਆਤੀ ਉਗੋਕੇ ਵਾਲੇ ਦੀ।
ਹੂੰ ਹੂੰ
ਅੱਜ ਉਹ ਬੈਕਫੁੱਟ ਤੇ ਆ, ਆਪਦੇ ਆਪ ਨੂੰ ਹਰ ਇੱਕ ਜਗ੍ਹਾ ਉਹਨੇ ਸੇਫ ਕਰਨਾ, ਲੋਕ ਉਹਨੂੰ ਪੈਂਦੇ ਨੇ, ਕਿਉਂਕਿ ਲੋਕਾਂ ਮੂਹਰੇ ਬਿੱਲੀ ਥੈਲੀਓਂ ਬਾਹਰ ਨਿਕਲ ਗਈ ਨਾ ਵੀ ਇਹ ਕਿਸ ਜੋਗਾ, ਕਿਸ ਲਿਆਕਤ ਦਾ ਮਾਲਕ ਆ, ਠੀਕ ਆ।
ਹੂੰ ਹੂੰ
ਤੇ ਲੋਕ ਲੋਕ ਵੀ ਅੱਜ ਕੱਲ੍ਹ ਅੱਜ ਉਹਨੂੰ ਘੇਰਦੇ ਆ ਪਿੰਡਾਂ 'ਚ ਜਦੋਂ ਜਾਂਦਾ, ਤੇ ਉਹਦਾ ਜ਼ੀਰੋ ਹੋਇਆ ਬੈਠਾ।
ਹੂੰ
ਤੇ ਐਡਾ ਵੱਡਾ ਉਹਦਾ ਸਤਿਕਾਰ ਮਿਲਿਆ ਸੀ, ਐਡੇ ਵੱਡੇ ਸੀਐਮ ਨੂੰ ਹਰਾਇਆ ਸੀ, ਤਾਂ ਕੈਬਨਿਟ ਰੈਂਕ ਮਿਲਣ ਦੇ ਉਹਨੂੰ ਪੂਰੀ ਸੀਗੀ ਉਮੀਦ ਵੀ ਮਿਲਣੀ ਚਾਹੀਦੀ ਹੈ।
ਹੂੰ ਹੂੰ
ਪਰ ਜਦੋਂ ਉਹਦੀ ਲਿਆਕਤ ਲੋਕਾਂ ਮੂਹਰੇ ਆ ਗਈ, ਸਰਕਾਰ ਮੂਹਰੇ ਆ ਗਈ, ਫਿਰ ਤੁਹਾਨੂੰ ਬਿਠਾਤਾ ਵੀ ਭਾਈ ਉਹ ਮਾੜਾ ਮੋਟਾ ਜਿਹੜਾ ਤੂੰ ਧੰਦਾ ਦੋ ਨੰਬਰ ਦਾ ਕਰਨਾ ਉਹ ਕਰ ਲਾ, ਇੰਨੀ ਕੁ ਤੈਨੂੰ ਇਜਾਜ਼ਤ ਦੇ ਦਿੰਦੇ ਆ, ਤੂੰ ਹੈ ਨਹੀਂ ਇਸ ਲਾਇਕ।
ਹੂੰ ਹੂੰ। ਤਾਂ ਸੁਖਵਿੰਦਰ ਜੀ, ਤੁਸੀਂ ਘੁੰਮੇ ਨੇ ਦੇਸ਼ ਬਾਹਰਲੇ ਬਹੁਤ ਸਾਰੇ, ਉ- ਉੱਥੋਂ ਦੀ ਜਿਹੜੀ ਸਿਆਸਤ ਆ ਤੇ ਸਾਡੇ ਆਪਣੇ ਇੱਥੋਂ ਦੀ ਸਿਆਸਤ, ਉਹਦੇ ਵਿੱਚ ਕੀ ਅੰਤਰ ਲੱਗਿਆ ਤੁਹਾਨੂੰ?
ਅੱਛਾ, ਵਿਦੇਸ਼ਾਂ ਦੀ ਸਿਆਸਤ ਵਿਦੇਸ਼ਾਂ ਦੀ ਸਿਆਸਤ ਆ ਜਿਹੜੀ ਮੁੱਦਿਆਂ ਤੇ ਆਧਾਰਿਤ ਸਿਆਸਤ ਆ, ਤੇ ਉਹਨਾਂ ਨੇ ਆਪਦੇ ਮੁੱਦੇ ਲੋਕਾਂ ਮੂਹਰੇ ਰੱਖਣੇ ਹੁੰਦੇ ਆ, ਤੇ ਉੱਥੋਂ ਦੇ ਲੋਕ ਇੰਨੇ ਜਾਗਰੂਕ ਆ, ਉਹ ਫਿਰ ਸਪੀਚਾਂ ਸੁਣਦੇ ਆ ਉਹਨਾਂ ਦੀਆਂ ਘਰ ਬੈਠੇ ਟੀਵੀ ਚੈਨਲਾਂ ਤੇ।
ਜੀ। ਜੀ। ਹਮ,
ਜ਼ਿਆਦਾ ਰੈਲੀਆਂ ਨਹੀਂ ਹੁੰਦੀਆਂ, ਤੇ ਉੱਥੇ ਉਹਨਾਂ ਨੇ ਫਿਰ ਉਸ ਤੋਂ ਨਿਚੋੜ ਕੱਢ ਕੇ ਕਿਹੜੇ ਕੈਂਡੀਡੇਟ ਦਾ ਸਮਰਥਨ ਕਰਨਾ, ਉਹ ਇਸ ਤਰ੍ਹਾਂ ਸਮਰਥਨ ਕਰਦੇ ਆ।
ਜੀ ਜੀ
ਆਪਣੇ ਆਪਣੇ ਇੱਥੇ ਦੂਜਾ ਸਿਸਟਮ ਆ।
ਜੀ।
ਆਪਣੇ ਇੱਥੇ ਰਾਜਨੀਤਿਕ ਪਾਰਟੀਆਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਵੋਟਰ ਨੂੰ ਭਰਮਾਈਏ ਕਿਵੇਂ, ਇਸ ਨੂੰ ਹੁਣ ਠੱਗੀਏ ਕਿਵੇਂ। ਉਹ ਵੱਖ-ਵੱਖ ਫਿਰ ਹੱਥਕੰਡੇ ਅਪਣਾਏ ਜਾਂਦੇ ਨੇ, ਠੀਕ ਆ।
ਹਮ, ਹਮ,
ਤੇ ਜਿੱਥੇ ਆਪਾਂ ਜ਼ਿਆਦਾ ਥੋੜਾ ਅਨਪੜ੍ਹ ਰਹਿ ਗਿਆ ਆਪਣੇ ਦੇਸ਼ ਦਾ ਵੋਟਰ, ਫਿਰ ਉਹ ਮੁੱਦਿਆਂ ਤੋਂ ਪਰੇ ਹੋ ਕੇ ਉਹਨਾਂ ਨੂੰ ਵੱਖ-ਵੱਖ ਜਾਲਾਂ 'ਚ ਭਰਮਾ ਕੇ ਤੇ ਸਾਡੀ ਵੋਟ ਆ ਜਿਹੜੀ ਠੱਗੀ ਜਾਂਦੀ।
ਹਮ, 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 ਹਮ।
ਇਹੀ ਫਰਕ ਆ ਇੱਥੇ ਤੇ ਉੱਥੋਂ ਦਾ।
ਤੇ ਤੁਸੀਂ ਅਹ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਹ, ਜ਼ਿਕਰ ਕੀਤਾ, ਉਹਨਾਂ ਦੇ ਉਮੀਦਵਾਰ ਬਾਰੇ ਦੱਸੋ, ਚੋਣ ਪ੍ਰਚਾਰ ਬਾਰੇ ਕੋਈ ਗੱਲ।
ਸਰਦਾਰ ਗੋਬਿੰਦ ਸਿੰਘ ਸੰਧੂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਹੈਗੇ ਨੇ ਬਰਨਾਲੇ ਤੋਂ ਜਿਮਨੀ ਚੋਣਾਂ 'ਚ।
ਜੀ।
ਸੋ ਅੱਜ ਹਮੇਸ਼ਾ ਇਨਸਾਨ ਨਾ ਚੜ੍ਹਦੀ ਕਲਾ ਵੱਲ ਤੁਰਦਾ ਗਾ, ਤੇ ਅਸੀਂ ਤਾਂ ਦੇਖਦੇ ਹਾਂ ਵੀ ਕਿਹਨੇ ਚੜ੍ਹਦੀ ਕਲਾ ਕਿਸ ਤਰ੍ਹਾਂ ਕੀਤੀ ਹੈ।
ਜੀ। ਜੀ।
ਜਿਹੜੀ ਠੱਗੀ ਚੋਰੀ ਨਾਲ, ਧੋਖੇ ਨਾਲ ਜਿਹਨੇ ਚੜ੍ਹਦੀ ਕਲਾ ਕੀਤੀ ਆ, ਅਸੀਂ ਉਹਦੇ ਰਾਹੀ ਨਹੀਂ ਆ।
ਜੀ। ਹਮ,
ਅਸੀਂ ਤਾਂ ਜਿਹੜਾ ਸੱਚ ਦੇ ਰਾਹ ਤੇ ਚੱਲ ਕੇ ਆਪਦੀ ਚੜ੍ਹਦੀ ਕਲਾ ਵੱਲ ਤੁਰ ਰਿਹਾ, ਜਾਂ ਕਮਜ਼ੋਰ ਹੋ ਚੁੱਕੇ ਸਾਰੇ ਚੜ੍ਹਦੀ ਵੱਲ ਤੁਰਨਗੇ ਤਾਂ ਛਿਪਦੀ ਵੱਲ ਕੌਣ ਤੁਰੂਗਾ?
ਹਮ, ਹਮ, ਹਮ,
ਸੋ ਅਸੀਂ ਛਿਪਦੀ ਵੱਲ ਤੁਰੇ ਹਾਂ, ਜਿੱਥੇ ਸਾਡਾ ਪੰਥ ਪੰਜਾਬ ਕਮਜ਼ੋਰ ਹੋ ਗਿਆ, ਠੀਕ ਆ, ਉਸ ਵੱਲ ਖੜੇ ਆ। ਸਰ ਗੋਬਿੰਦ ਸਿੰਘ ਦੀ ਪਾਰਟੀ ਨੇ ਗੱਲ ਕੀਤੀ ਆ, ਪਾਤਸ਼ਾਹੀ ਦਾਅਵਾ ਰੱਖਿਆ ਵੀ ਹਮ ਰਾਖਤ ਪਾਤਸ਼ਾਹੀ ਦਾਅਵਾ, ਤੇ ਪਾਤਸ਼ਾਹੀ ਦਾਅਵਾ ਬਹੁਤ ਵੱਡੀ ਚੀਜ਼ ਹੈ।
ਜੀ। ਜੀ।
ਤੇ ਫਿਰ ਉਹਨਾਂ ਨੇ ਜਿਹੜੇ ਗੁਰੂ ਸਾਹਿਬ ਦੇ ਸਿਧਾਂਤ ਨੇ, ਸਿੱਖਾਂ ਨੂੰ ਸਿਧਾਂਤ ਦਿੱਤਾ ਬਹੁਤ ਵੱਡਾ, ਸੁੱਚਾ ਸਿਧਾਂਤ, ਸੱਚਾ ਤੇ ਸੁੱਚਾ ਸਿਧਾਂਤ, ਮੀਰੀ ਪੀਰੀ ਦਾ ਸਿਧਾਂਤ ਦਿੱਤਾ ਗਿਆ।
ਜੀ।
ਮੀਰੀ ਪੀਰੀ ਦਾ ਸਿਧਾਂਤ ਆ, ਜਿੱਥੇ ਧਰਮ ਦੇ ਪੱਖੋਂ ਆਪਾਂ ਮਜ਼ਬੂਤ ਹੋਣਾ, ਉੱਥੇ ਨੇ ਸਿੱਖ ਰਾਜ ਸਥਾਪਿਤ ਹੋਣਾ ਚਾਹੀਦਾ, ਸਿੱਖਾਂ ਦੀ ਸਿਆਸਤ ਸਥਾਪਿਤ ਹੋਣੀ ਚਾਹੀਦੀ ਹੈ। ਸੋ ਮੈਂ ਕਹਿੰਦਾ ਵੀ ਜਦੋਂ ਦਾ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਤਾਂ ਸਿੱਖਾਂ ਦੀ ਸਿਆਸਤ ਹੀ ਨਹੀਂ ਹੋਈ।
ਜੀ। ਹੂੰ।
ਸੋ ਵੋਟ ਵੋਟ ਨੂੰ ਕਹਿ ਦਿੰਦੇ ਆ, ਡੈਮੋਕ੍ਰੇਸੀ ਨਾਲ ਲੋਕ ਜੋੜ ਕੇ ਦੇਖਦੇ ਆ ਵੋਟ ਨੂੰ ਵੀ ਲੋਕਤੰਤਰ ਆ, ਲੋਕਾਂ ਦਾ ਰਾਜ ਆ।
ਹੂੰ।
ਤੇ ਮੈਂ ਤਾਂ ਨਹੀਂ ਸਮਝਦਾ ਇਹ ਕੋਈ ਲੋਕਾਂ ਦਾ ਰਾਜ ਆ, ਇਹ ਇੱਕ ਠੱਗੀ ਆ, ਨਿਰਾ ਵੋਟ ਰਾਜ ਆ ਜਿਹੜਾ ਕਿਸੇ ਵੈਸਟਰਨ ਗੋਰੇ ਨੇ ਇਹ ਲੈ ਕੇ ਆਇਆ ਹੋਣਾ ਨਵਾਂ ਸਿਸਟਮ ਵੋਟ ਰਾਜ ਦਾ, ਵੀ ਲੋਕਾਂ ਨੂੰ ਕਿਵੇਂ ਸਾਧਣਾ ਵੋਟ ਰਾਹੀਂ।
ਹੂੰ।
ਇਹੀ ਲੋਕਤੰਤਰ ਹੁਣ ਤੱਕ ਮੈਂ ਤਾਂ ਦੇਖਿਆ। ਠੀਕ ਆ, ਗੁਰੂ ਸਾਹਿਬ ਨੇ ਸਾਡੇ ਹੱਥਾਂ 'ਚ ਤੇਗ ਫੜਾਈ ਸੀ।
ਹੂੰ। ਹੂੰ।
ਜਦੋਂ ਤੇਗ ਵਾਹੀ ਸਿੱਖਾਂ ਨੇ ਤਾਂ ਸਾਡਾ ਰਾਜ ਖੈਬਰ ਦਰਿਆ, ਕਾਬਲ ਕੰਧਾਰ, ਸਮੁੱਚਾ ਪਾਕਿਸਤਾਨ, ਲੇਹ ਲੱਦਾਖ, ਹਰਿਆਣੇ ਤੋਂ ਲੈ ਕੇ ਲਾਲ ਕਿਲੇ ਤੱਕ ਸਿੱਖ ਰਾਜ ਦੇ ਝੰਡੇ ਸੀ।
ਹੂੰ।
ਜਦੋਂ ਤੇਗ ਵਾਹੀ ਗੁਰੂਆਂ ਨੇ ਸਾਡੇ ਨੇ, ਸਿੱਖਾਂ ਨੇ ਹੱਥਾਂ 'ਚ ਹਥਿਆਰ ਫੜੇ, ਫੇਰ ਸਿੱਖਾਂ ਨੂੰ ਹੱਥਾਂ 'ਚ ਸਿੱਖਾਂ ਨੂੰ ਕਿਹਾ ਵੀ ਹਥਿਆਰ ਨਹੀਂ, ਵੋਟ ਵੋਟ ਰਾਹੀਂ ਤੁਸੀਂ ਗੱਲ ਕਰ ਸਕਦੇ ਹੋ। ਸਮਾਂ ਬਦਲ ਗਿਆ, ਸਿਸਟਮ ਰਾਹੀਂ ਇਹ ਕੀਤਾ ਗਿਆ। ਫਿਰ ਜਦੋਂ ਵੋਟ ਰਾਹੀਂ ਸਿੱਖਾਂ ਨੇ ਗੱਲ ਕੀਤੀ, ਫਿਰ ਸਿੱਖ ਸਿਮਟ ਕੇ ਰਹਿ ਗਏ ਤੇਰਾਂ ਸੀਟਾਂ ਤੇ।
ਹੂੰ।
ਅੱਜ ਰਾਜ ਭਾਗ ਕੀਤਾ, ਅੱਜ ਕਿੱਥੇ ਗਿਆ ਖੈਬਰ ਦਰਿਆ, ਅਫਗਾਨਿਸਤਾਨ, ਪਾਕਿਸਤਾਨ, ਸਮੁੱਚਾ ਜੰਮੂ ਕਸ਼ਮੀਰ, ਲੇਹ ਲਦਾਖ, ਲਾਲ ਕਿਲਾ, ਸਾਰਾ ਆਪਣੇ ਤੋਂ ਕੱਟ ਕੇ ਆਪਾਂ ਨੂੰ ਤੇਰਾਂ ਸੀਟਾਂ 'ਚ ਲੈ ਆਏ। ਵੀ ਇਹ ਮਾਰਸ਼ਲ ਕੌਮ ਹੈ, ਪਤਾ ਨਹੀਂ ਕਦੋਂ ਉੱਠ ਕੇ ਕੀ ਕਰ ਦੇਵੇ, ਇਹਨਾਂ ਨੂੰ ਇਸ ਤਰ੍ਹਾਂ ਸਾਧੋ। ਹੁਣ ਤੇਰਾਂ ਸੀਟਾਂ ਨਾਲ ਲੋਕ ਸਭਾ ਦਿੱਲੀ 'ਚ ਨਾ ਤਾਂ ਤੁਸੀਂ ਕਿਸੇ ਦੀ ਸਰਕਾਰ ਬਣਾ ਸਕੋ ਤੇ ਨਾ ਕਿਸੇ ਦੀ ਸਰਕਾਰ ਢਾਹ ਸਕੋ। ਅੱਜ ਦਾ ਰਾਜ ਜੇ ਵੋਟਾਂ ਦਾ ਰਾਜਾ, ਵੋਟਾਂ ਨਾਲ ਤੁਹਾਡੀ ਤਾਕਤ ਮਾਪੀ ਜਾਊਗੀ, ਤਾਂ ਦੇਖ ਲਓ ਵੋਟਾਂ ਨਾਲ ਤਾਕਤ ਕਿੰਨੀ ਰਹਿ ਗਈ ਸਿੱਖਾਂ ਦੀ।
ਹੂੰ। ਹੂੰ। ਗੋਬਿੰਦ ਸਿੰਘ ਸੰਧੂ ਦਾ ਜਿਹੜਾ ਮੁਕਾਬਲਾ ਪ੍ਰਮੁੱਖ ਅਹ, ਚਰਚਾ 'ਚ ਹੈਗਾ, ਕਾਂਗਰਸ ਦੇ ਉਮੀਦਵਾਰ ਬਾਰੇ ਕੋਈ ਗੱਲਬਾਤ?
ਹਾਂ, ਕਾਂਗਰਸ ਦੇ ਉਮੀਦਵਾਰ ਬਾਰੇ ਕੀ ਮੈਂ ਗੱਲ ਕਰਾਂ? ਕਾਲੇ ਢਿੱਲੋਂ ਬਾਰੇ ਕਹਿੰਦੇ ਹੋ?
ਜੀ।
ਤੇ ਤੁਸੀਂ ਸ਼ਹਿਰ ਲੋਕਲ ਬਰਨਾਲਾ ਹੀ ਹੈ ਨਾ ਤੁਹਾਡਾ?
ਜੀ ਜੀ।
ਫਿਰ ਤੁਸੀਂ ਜ਼ਰੂਰ ਇਹ ਤੁਹਾਨੂੰ ਪਤਾ ਹੋਣਾ ਵੀ ਕਾਲਾ ਢਿੱਲੋਂ ਕਾਂਗਰਸ 'ਚ ਕਿਹੜੇ ਸੰਨ 'ਚ ਆਇਆ, ਕੌਣ ਉਹਨੂੰ ਕਾਂਗਰਸ 'ਚ ਲੈ ਕੇ ਆਇਆ, ਉਸ ਤੋਂ ਪਹਿਲਾਂ ਉਹ ਕਿਹੜੀ ਪਾਰਟੀ 'ਚ ਸੀ?
ਜੀ। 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 ਜੀ।
ਹੈਗਾ ਇਹਦਾ ਇਲਮ ਤੁਹਾਡੇ ਕੋਲ?
ਕੁਛ ਕੁਛ।
ਦੱਸਿਓ ਫਿਰ ਮੈਨੂੰ, ਇਹ ਸਵਾਲ ਮੈਂ ਹੀ ਕਰ ਲੈਂਦਾ।
ਚਲੋ ਤੁਸੀਂ ਆਪਣਾ ਪੱਖ ਦੱਸੋ ਜੀ।
ਨਹੀਂ, ਉਹ ਤਾਂ ਫਿਰ ਆਮ ਆਦਮੀ ਦਾ ਵਰਕਰ ਸੀਗਾ ਨਾ, ਕੇਵਲ ਢਿੱਲੋਂ ਉਹਨੂੰ ਲੈ ਕੇ ਆਇਆ ਕਾਂਗਰਸ 'ਚ।
ਹਾਂਜੀ। ਜੀ।
ਠੀਕ ਆ, ਕਾਂਗਰਸੀ ਤਾਂ ਉਹ ਹੈ ਨਹੀਂ ਸੀਗਾ।
ਹੂੰ।
ਠੀਕ ਆ, ਫਿਰ ਉਹਨੇ ਕਾਂਗਰਸੀ ਵਰਕਰਾਂ ਦੇ ਵੀ ਹੱਕ ਮਾਰੇ ਨੇ ਬਰਨਾਲੇ ਤੋਂ, ਟਕਸਾਲੀ ਕਾਂਗਰਸੀਆਂ ਦੇ ਵੀ ਮਾਰੇ ਨੇ।
ਜੀ।
ਫਿਰ ਉਹ ਵਿਰੋਧੀ ਧਿਰ ਦਾ ਜਿਹੜਾ ਨੁਮਾਇੰਦਾ ਸੀਗਾ ਇੱਥੋਂ, ਉਹਦੇ ਕੋਲੇ ਅਹੁਦਾ ਸੀਗਾ ਜ਼ਿਲ੍ਹਾ ਪ੍ਰਧਾਨ ਦਾ।
ਹੂੰ। ਹੂੰ।
ਸੋ ਵਿਰੋਧੀ ਧਿਰ ਨੇ ਲੋਕਾਂ ਦੇ ਹੱਕਾਂ ਹਕੂਕਾਂ ਵਾਸਤੇ ਲੜਨਾ ਹੁੰਦਾ ਤਾਂ ਉਹਨੇ ਤਾਂ ਮੈਂ ਤਾਂ ਅੱਜ ਤੱਕ ਨਹੀਂ ਦੇਖਿਆ ਵੀ ਉਹ ਕਿਸੇ ਦੇ ਹੱਕਾਂ ਬਾਰੇ ਬੋਲਿਆ ਜਾਂ ਕਿਸੇ ਗਰੀਬ ਨੂੰ ਇਨਸਾਫ ਦਿਵਾਇਆ ਹੋਵੇ ਜਾਂ ਕੋਈ ਅੰਦੋਲਨ ਹੀ ਕਿਸੇ ਵਾਸਤੇ ਕੀਤਾ ਹੋਵੇ ਜਾਂ ਸੰਘਰਸ਼ ਕੀਤਾ ਹੋਵੇ ਕਿਸੇ ਬਾਰੇ।
ਹੂੰ। ਹੂੰ।
ਈਵਨ ਕਿ ਮੈਂ ਤਾਂ ਮੇਰੇ ਕੋਲ ਇਹ ਸਬੂਤ ਨੇ, ਤੱਥਾਂ ਦੇ ਆਧਾਰ ਤੇ ਮੈਂ ਕਹਿ ਰਿਹਾ।
ਜੀ।
ਅਕਾਲੀ ਦਲ ਦੀ ਸਰਕਾਰ ਸੀਗੀ ਤੇ ਇਹਨਾਂ ਦਾ ਟਰਾਂਸਪੋਰਟ ਦਾ ਬਿਜ਼ਨਸ ਸੀਗਾ ਕਾਲੇ ਢਿੱਲੋਂ ਸਾਹਿਬ ਦਾ, ਤੇ ਮੈਂ ਇਹ ਦੇਖੇ ਨੇ
ਹੂੰ
ਸਿੱਖ ਮੁੰਡਿਆਂ ਨੂੰ ਦਸਤਾਰ ਲਾਹ ਕੇ ਬਾਲਾਂ ਦੀ ਬੇਅਦਬੀ ਕਰਦੇ ਹੋਏ ਕੁੱਟਦੇ ਦੇਖੇ ਨੇ। ਅਸੀਂ ਉਹ ਛਡਾਏ ਨੇ, ਸਾਡਾ ਉੱਥੇ ਵਿਵਾਦ ਵਿਵਾਦ ਵੀ ਇਹਨਾਂ ਨਾਲ ਹੋਇਆ, ਤਾਂ ਐਸਜੀਪੀਸੀ ਨੇ ਵੀ ਉਸ ਤੇ ਸੋ ਮੋਟੋ ਲਿਆ ਸੀਗਾ ਵੀ ਤੁਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਕੁੱਟ ਰਹੇ ਹੋ ਇੱਕ ਹਜੂਮ ਬਣਾ ਕੇ, ਬੱਸਾਂ ਵਾਲੇ ਤੁਸੀਂ ਇਕੱਠੇ ਹੋ ਕੇ, ਜਿਹਦੇ ਬੱਚੇ ਕੋਲੇ ਟਿਕਟ ਨਹੀਂ ਤੁਸੀਂ ਕੋਈ ਹੋਰ ਸਜ਼ਾ ਉਸ ਨੂੰ ਦੇ ਸਕਦੇ।
ਹੂੰ ਜੀ। ਹੂੰ
ਆ ਮੇਰੇ ਕੋਲ ਪਏ ਨੇ, ਆ ਮੈਂ ਕੈਮਰਾਮੈਨ ਵੀਰ ਨੂੰ ਕਹਿਣਾ ਦਿਓ। ਦੇਖੋ ਆ ਕਾਲੇ ਢਿੱਲੋਂ ਬਾਰੇ ਮੈਂ ਤੁਹਾਨੂੰ ਦੱਸਦਾ, ਆਹ ਨਿਊਜ਼ ਆ, ਇਹ ਸਪੋਕਸਮੈਨ ਦੀ ਹੈ, ਠੀਕ ਆ। ਬਿਨ ਟਿਕਟ ਵਿਦਿਆਰਥੀਆਂ ਦੀ ਚੈਕਿੰਗ ਕਰਦੇ ਵਿਅਕਤੀ ਤੇ ਚੱਲੀ ਗੋਲੀ, ਸਿੱਖ ਵਿਦਿਆਰਥੀ ਦੀ ਪੱਗ ਉਤਾਰ ਕੇ ਬੱਸ ਮਾਲਕ ਨੇ ਕੀਤੀ ਕੁੱਟਮਾਰ, ਗੋਲੀ ਚਲਾਉਣ ਵਾਲਾ ਇਹ ਬਿਆਨ ਦੇ ਰਿਹਾ।
ਹੂੰ ਹੂੰ
ਇਹ ਸਿੱਖ ਵਿਦਿਆਰਥੀਆਂ ਨੂੰ ਕੁੱਟ ਰਹੇ ਸੀ, ਦਸਤਾਰਾਂ ਲਾਹ ਕੇ ਇਸ ਤਰ੍ਹਾਂ ਇਹ ਇਹ ਚੀਜ਼ਾਂ ਕਰਦੇ ਸੀਗੇ। ਇਹ ਸਾਡੀ ਵੋਟ ਦੇ ਹੱਕਦਾਰ ਆ, ਸਾਡੇ ਬੱਚਿਆਂ ਨੂੰ, ਸਟੂਡੈਂਟਾਂ ਨੂੰ ਕੁੱਟਦੇ ਰਹੇ ਨੇ ਬੱਸਾਂ ਚੋਂ ਲਾਹ ਲਾ। ਅਸੀਂ ਜੇ ਛਡਾਇਆ ਤੇ ਸਾਡੇ ਉੱਥੇ ਤਕਰਾਰ ਹੋਈ, ਸਾਨੂੰ ਮਾਰਨ ਪਏ, ਸਾਥੋਂ ਗੋਲੀ ਚੱਲੀ ਤੇ ਸਾਡੇ ਇਰਾਦਾ ਕਤਲ ਦਾ ਪਰਚਾ ਦਰਜ ਕਰਾਇਆ ਕਾਲੇ ਢਿੱਲੋਂ ਦੇ ਬਿਆਨ ਤੇ। ਆ ਤੁਸੀਂ ਸਾਰੇ ਟਰਾਂਸਪੋਰਟ ਮਾਲਕਾਂ ਵੱਲੋਂ ਵਿਦਿਆਰਥੀਆਂ ਦੀ ਕੁੱਟਮਾਰ, ਇਹ ਸਾਰੀਆਂ ਨਿਊਜ਼ਾਂ ਨੇ ਮੇਰੇ ਕੋਲ, ਤੱਥਾਂ ਦੇ ਆਧਾਰ ਤੇ ਬੋਲ ਰਿਹਾ। ਬੱਸ ਮਾਲਕਾਂ ਵੱਲੋਂ ਵਿਦਿਆਰਥੀਆਂ ਦੀ ਕੁੱਟ ਕੁੱਟਮਾਰ, ਗੋਲੀ ਚੱਲੀ, ਇਹ ਦੇਖ ਲਓ, ਇਹ ਸਾਰੀਆਂ ਟ੍ਰਿਬਿਊਨ ਦੀਆਂ, ਅਜੀਤ ਦੀਆਂ ਖਬਰਾਂ ਨੇ। ਤੇ ਅਸੀਂ ਉਦੋਂ ਸੰਘਰਸ਼ ਕਰ ਰਹੇ ਸੀ, ਸੰਘਰਸ਼ ਕਰ ਰਹੇ ਸੀ ਅਕਾਲੀ ਦਲ ਦੇ ਸਰਕਾਰ ਦੇ ਖਿਲਾਫ।
ਜੀ।
ਮੈਨੂੰ ਤਾਂ ਪਤਾ ਨਹੀਂ ਇਹਨੇ ਕਦੇ ਕੰਮ ਕੀਤਾ ਕਿ ਨਹੀਂ ਇਹਨਾਂ ਨੇ ਨਹੀਂ ਕੀਤਾ। ਇਹ ਮਈ ਤੀਹ ਦੀ ਹੈ ਦੋ ਹਜ਼ਾਰ ਪੰਦਰਾਂ ਦੀ ਨਿਊਜ਼, ਔਰਬਿਟ ਬੱਸ ਦਾ ਘਿਰਾਓ ਕਰਦਿਆਂ ਤੇ ਲਾਠੀ ਚਾਰਜ।
ਜੀ।
ਅਸੀਂ ਘਿਰਾਓ ਕਰਕੇ ਔਰਬਿਟ ਦੇ ਖਿਲਾਫ ਅੰਦੋਲਨ ਵਿੱਢਿਆ ਵਾ ਸੀਗਾ
ਜੀ।
ਤੇ ਬੱਸ ਦੀ ਭੰਨ ਤੋੜ ਹੋ ਗਈ, ਸਾੜ ਫੂਕ ਹੋ ਗਈ ਤੇ ਮੇਰੇ ਤੇ ਪਰਚਾ ਦਰਜ ਕਰਾਉਣ ਵਾਸਤੇ ਮੈਨੂੰ ਚੱਕ ਕੇ ਥਾਣੇ ਬੰਦ ਕਰਵਾਇਆ ਕਾਲੇ ਢਿੱਲੋਂ ਨੇ। ਬੈਠਾ ਸੀ ਕਿ ਨਹੀਂ ਉੱਥੇ ਦੱਸੋ? ਨਵਦੀਪ ਐਸਐਚਓ ਨਾਲ ਅੰਦਰ ਜਾਂ ਜਿਹੜਾ ਵੀ ਸਮੇਂ ਦਾ ਐਸਐਚਓ ਸੀ ਉਸ ਨਾਲ।
ਜੀ।
ਆਹ ਫੋਟੋ ਆ, ਮੈਨੂੰ ਸਮੁੱਚੇ ਬਰਨਾਲੇ ਦੇ ਵਰਕਰਾਂ ਨੇ ਮੈਨੂੰ ਆਹ ਅੰਦਰੋਂ ਰਿਹਾ ਕਰਾਇਆ ਸੀ।
ਜੀ।
ਤੇ ਉਦੋਂ ਉਦੋਂ ਇਹ ਬਾਈ ਕਿੱਥੇ ਸੀਗਾ? ਉਦੋਂ ਦਾ ਜਿਹੜੇ ਲੋਕ ਹੱਕਾਂ ਵਾਸਤੇ ਲੜ ਰਹੇ ਸੀ ਉਹਨਾਂ ਤੇ ਤਸੱਦਦ ਕਰਾਉਂਦਾ ਹੁੰਦਾ ਸੀ ਸਰਕਾਰਾਂ ਨਾਲ ਰਲ ਕੇ।
ਜੀ।
ਅੱਜ ਇਹ ਸਮਾਜ ਸੇਵਕ ਬਣ ਗਿਆ। ਇਹ ਲੋਕ ਦੇਖਣਗੇ ਤੇ ਠੀਕ ਆ, ਜੇ ਲੋਕਾਂ ਕੋਲੇ ਕੋਈ ਨਹੀਂ ਆਪਸ਼ਨ ਹੋਇਆ ਕੋਈ ਵੀ ਸਾਡੇ ਕੋਲ ਤਾਂ ਹੋਰ ਕੋਈ ਰਾਹ ਹੀ ਨਹੀਂ, ਇਸ ਤਰ੍ਹਾਂ ਦੇ ਲੋਕ ਸਾਡੀ ਵੋਟ ਦੇ ਤਾਂ ਹੱਕਦਾਰ ਹੈ ਨਹੀਂਗੇ। ਤੇ ਮੈਂ ਤਾਂ ਨਹੀਂ ਅਪੀਲ ਕਰਦਾ ਵੀ ਇਸ ਤਰ੍ਹਾਂ ਦੇ ਕੈਂਡੀਡੇਟ ਨੂੰ ਵੋਟ ਪਾਈ ਜਾਵੇ।
ਜੀ। ਜੀ।
ਹਾਂਜੀ।
ਤੇ ਸਰਪੰਚ ਸਾਹਿਬ, ਕੋਈ ਜ਼ਿੰਦਗੀ ਦੀ ਹੋਰ ਅਭੁੱਲ ਘਟਨਾ, ਕੋਈ ਕੌੜੀ ਮਿੱਠੀ ਜਿਹੜੀ ਤੁਹਾਡੇ ਨਾਲ ਨਾਲ ਜ਼ਿੰਦਗੀ ਦੀ ਚੱਲਦੀ ਰਹਿੰਦੀ ਹੋਵੇ?
ਜ਼ਿੰਦਗੀ ਦੀ ਘਟਨਾ ਬਾਰੇ ਜੇ ਗੱਲ ਕਰਾਂ ਤੇ ਜਿਹੜੇ ਸੰਘਰਸ਼ ਆ, ਇਹ ਕੰਡਿਆਂ ਭਰੇ ਰਾਹ ਨੇ ਸੰਘਰਸ਼ਾਂ ਦੇ, ਇੱਥੇ ਚੱਲਣਾ ਬਹੁਤ ਔਖਾ।
ਬਿਲਕੁਲ। ਹੂੰ।
ਤੇ ਨਾ ਹਮੇਸ਼ਾ ਵਿਰੋਧੀ ਸੁਭਾਅ ਰਿਹਾ ਇੱਕ ਇੱਕ ਹਮੇਸ਼ਾ ਮਨ 'ਚ ਸਾਡੇ ਰਿਹਾ ਜਿਹੜਾ ਸਿੱਖਾਂ ਦੇ ਖੂਨ 'ਚ ਆ, ਬਾਗੀ ਕਿਸਮ ਦਾ।
ਜੀ।
ਬਾਦਲ ਦੀ ਸਰਕਾਰ ਸੀ ਤੇ ਬੜਾ ਤਕੜਾ ਰਾਜ ਪ੍ਰਬੰਧ ਸੀ ਉਹਨਾਂ ਦਾ, ਚਿੜੀ ਵੀ ਪਰ ਨਹੀਂ ਮਾਰ ਸਕਦੀ ਸੀ। ਮੈਂ ਇਹ ਘਟਨਾ ਬਾਰੇ ਦੱਸਦਾ।
ਜੀ।
ਤੇ ਔਰਬਿਟ ਦਾ ਸਮੁੱਚੇ ਪੰਜਾਬ 'ਚ ਰੌਲਾ ਪਿਆ ਵਾ ਸੀ, ਸੜਕਾਂ ਤੇ ਐਕਸੀਡੈਂਟ, ਤਾਂ ਉਹਨਾਂ ਖਿਲਾਫ ਕੋਈ ਸੰਘਰਸ਼ ਵਿੱਢਣਾ ਚਾਹੁੰਦਾ ਸੀ।
ਜੀ। ਹੂੰ।
ਤਾਂ ਮੇਰੇ ਦੋਸਤਾਂ ਨੂੰ ਮੈਂ ਲੈ ਕੇ ਸੰਘਰਸ਼ ਵਿੱਢਣਾ ਚਾਹੁੰਦਾ ਸੀ। ਦੋਸਤਾਂ ਨੇ ਕਿਹਾ ਵੀ ਸੰਘਰਸ਼ ਦੀ ਰੂਪਰੇਖਾ ਦੱਸ।
ਹੂੰ।
ਮੈਂ ਸੰਘਰਸ਼ ਦੀ ਰੂਪਰੇਖਾ ਇਹ ਆ ਬਈ ਔਰਬਿਟ ਘੇਰਨੀ ਆ ਤੇ ਅੱਗ ਲਾਉਣੀ ਆ ਉਹਨੂੰ। ਉਹਦੀ ਡਰ ਜਾਂਦੇ ਸੀ, ਪਿੱਛੇ ਹਟ ਜਾਂਦੇ ਸੀ ਵੀ ਇਹ ਇਹ ਤਾਂ ਸਾਥੋਂ ਤਾਂ ਨਹੀਂ ਹੋਣਾ, ਠੀਕ ਆ।
ਹੂੰ।
ਕਈ ਬੰਦਿਆਂ ਨੂੰ ਕਿਹਾ, ਕਿਸੇ ਨੇ ਕਿਹਾ ਵੀ ਮੈਂ ਤਾਂ ਬਿਮਾਰ ਹੋ ਗਿਆ, ਮੈਂ ਤਾਂ ਫਲਾਨਾ ਹੋ ਗਿਆ, ਧਮਕਾ ਹੋ ਗਿਆ। ਜਦੋਂ ਬੱਸ ਦੀ ਸਾੜ ਫੂਕ ਦਾ ਸੱਤਾਧਾਰੀ ਧਿਰ ਧਰ ਦੀ ਜਿਹੜਾ ਸੀਐਮ ਆ ਉਹਦੀ ਬੱਸ ਜੇ ਸਾੜ ਫੂਕ ਕਰਨੀ ਹੋਵੇ, ਉਹ ਕਹਿੰਦੇ ਸੀ ਪਲਾਨ ਦੱਸ। ਮੈਂ ਪਲਾਨ ਇਹ ਗੇਮ ਪਲਾਨ ਇਹ ਹੋਊਗਾ ਵੀ ਮੈਂ ਬੱਸ 'ਚ ਸਵਾਰੀ ਬਣ ਕੇ ਬੈਠੂੰਗਾ, ਤੁਸੀਂ ਤਿੰਨ ਚਾਰ ਬੰਦਿਆਂ ਨੇ ਮੇਰਾ ਸਾਥ ਦੇਣਾ। ਉਹ ਕਹਿੰਦੇ ਕਿਵੇਂ? ਮੈਂ ਬੱਸ 'ਚ ਹੁਣ ਸੇਫ ਕਰਕੇ ਸਾਰੀਆਂ ਪੈਸੇਂਜਰ ਤਾਂ ਲਾਉਣੇ ਪੈਣਗੇ ਨਾ, ਜੇ ਬੱਸ ਦਾ ਕੋਈ ਆਪਾਂ ਐਕਸ਼ਨ ਕਰਨਾ, ਵਾਇਲੈਂਸ ਕਰਨਾ, ਪੈਸੇਂਜਰਾਂ ਨੂੰ ਤਾਂ ਸੇਫ ਕਰਨਾ ਪਊ।
ਹੂੰ। ਹੂੰ। ਹੂੰ।
ਤੇ ਉਹਦੇ ਵਿੱਚ ਜੇ ਮੈਨੂੰ ਬੱਸ ਕੰਡਕਟਰਾਂ ਨਹੀਂ ਕੁੱਟ ਸਿੱਧਿਆ ਤਾਂ ਮੈਂ ਐਕਸ਼ਨ ਨੂੰ ਕਿਵੇਂ ਅੰਜਾਮ ਦਊ? ਤੁਸੀਂ ਦੋ ਤਿੰਨ ਬੰਦੇ ਚਾਹੀਦੇ ਹੋ ਬੱਸ ਸਵਾਰੀ, ਤੇ ਉਹ ਹੱਥ ਪਿੱਛੇ ਖਿੱਚੇ ਜਾਂਦੇ ਸੀ। ਫਿਰ ਇੱਕ ਮੇਰਾ ਦੋਸਤ ਸੀ ਨੌਜਵਾਨ, ਉਹ ਕਹਿੰਦਾ ਵੀ ਮੈਂ ਹੀਰੋ ਬਣਨਾ ਸੁਖਵਿੰਦਰ।
ਹੂੰ।
ਤੇ ਮੈਂ ਸੋਚਿਆ ਉਹਦਾ ਸਾਥ ਲੈ ਲਿਆ ਜਾਵੇ, ਉਹਦੇ ਕੋਲੇ ਗੱਲ ਕੀਤੀ।
ਹੂੰ।
ਉਹ ਕਹਿੰਦਾ ਭਾਈ ਮੇਰੇ ਤਾਂ ਪੇਪਰ ਆ, ਮੈਂ ਤਾਂ ਨਹੀਂ ਜਾ ਸਕਦਾ।
ਜੀ।
ਫਿਰ ਪਿੰਡ ਵੀ ਗੱਲ ਕੀਤੀ, ਕਈਆਂ ਨਾਲ ਗੱਲ ਕੀਤੀ।
ਹੂੰ।
ਐਂਡ ਤੇ ਮੈਨੂੰ ਨਾ ਸਾਡੇ ਬਰਨਾਲੇ ਦੇ ਮੇਰਾ ਦੋਸਤ ਮਿਲ ਗਿਆ।
ਹੂੰ।
ਉਹ ਕਹਿੰਦਾ ਯਾਰ ਵੀ ਆਪਾਂ ਕੋਈ ਗਤੀਵਿਧੀ ਕਰੀਏ ਰਾਜਨੀਤਿਕ। ਤਾਂ ਮੇਰੇ ਉਹਦੀ ਅਚਾਨਕ ਮੱਥੇ 'ਚ ਵੱਜੀ। ਮੈਂ ਗਤੀਵਿਧੀ ਕੀ? ਮੈਂ ਆਪਾਂ ਔਰਬਿਟ ਖਿਲਾਫ ਕਰਦੇ ਆ। ਕਹਿੰਦਾ ਕੀ ਕਰਨਾ? ਮੈਂ ਆਪਾਂ ਧਰਨਾ ਲਾਵਾਂਗੇ ਔਰਬਿਟ ਖਿਲਾਫ।
ਹੂੰ।
ਉਹਨੂੰ ਮੈਂ ਆਪਦਾ ਪਲਾਨ ਨਹੀਂ ਦੱਸਿਆ ਵੀ ਕੀ ਕਰਨਾ।
ਹੂੰ।
ਚਲੋ ਅਸੀਂ ਸੌ ਦੋ ਸੌ ਬੰਦਾ ਇਕੱਠੇ ਹੋ ਗਏ। ਜਦੋਂ ਇਕੱਠੇ ਹੋ ਕੇ ਗ- ਤੁਰਨ ਲੱਗੇ, ਜਿਹੜੇ ਬੰਦੇ ਨੂੰ ਮੈਂ ਦੱਸਿਆ ਸੀ ਪਹਿਲਾਂ ਉਹ ਵੀ ਵਿੱਚ ਆ ਗਿਆ।
ਹੂੰ।
ਉਹ ਸਾਡੇ ਪ੍ਰਧਾਨ ਨੂੰ ਕਹਿੰਦਾ ਕਹਿੰਦਾ ਸੁਖਵਿੰਦਰ ਐਕਸ਼ਨ ਕਰੂਗਾ ਬੱਸ ਦੇ ਖਿਲਾਫ, ਸਾੜ ਫੂਕ ਕਰੂਗਾ। ਤੇ ਉਹਨੇ ਦੱਸਤਾ, ਉਹ ਉੱਥੇ ਹੀ ਰੁਕ ਗਿਆ। ਕਹਿੰਦਾ ਸੁਖਵਿੰਦਰ ਤੂੰ ਇਹ ਕਹੇਂਗਾ? ਮੈਂ ਨਹੀਂ ਨਹੀਂ ਇਹ ਨਹੀਂ ਕਰਦੇ ਆਪਾਂ, ਤੁਸੀਂ ਚਲੋ।
ਹੂੰ। ਹੂੰ।
ਉਹਨਾਂ ਨੂੰ ਸਾਰਿਆਂ ਨੂੰ ਲੈ ਕੇ ਗਿਆ। ਜਦੋਂ ਕਚਹਿਰੀ ਚੌਕ ਤੇ ਔਰਬਿਟ ਬੱਸ ਆਈ ਤਾਂ ਲਾ ਕੇ ਨਾਰੇ ਮੂਹਰੇ ਬੈਠ ਗਏ।
ਹੂੰ। ਹੂੰ।
ਬੈਠ ਗਏ ਤੇ ਫਿਰ ਹੋਇਆ ਉਹੀ।
ਹੂੰ।
ਤੇ ਖੱਟੀਆਂ ਮਿੱਠੀਆਂ ਯਾਦਾਂ। ਉਦੋਂ ਕਾਫੀ ਮੇਰੇ ਤੇ ਲਾਠੀ ਚਾਰਜ ਹੋਇਆ, ਠੀਕ ਆ, ਪੁਲਿਸ ਦੇ ਕਾਫੀ ਤਸ਼ੱਦਦ ਝੱਲਣਾ ਪਿਆ।
ਹੂੰ।
ਤੇ ਉਦੋਂ ਦੀ ਗੱਲ ਆ, ਇਹ ਸਾਰੇ ਜਿਹੜੇ ਸੀਗੇ ਵਿਰੋਧੀ ਧਿਰ ਦੇ ਕਾਂਗਰਸੀ ਮੈਨੂੰ ਛੁਡਾ ਕੇ ਲੈ ਕੇ ਆਏ ਸੀ ਤੇ ਕਾਲਾ ਪ੍ਰਸ਼ਾਸਨ ਵੱਲ ਭੁਗਤ ਰਿਹਾ ਸੀ, ਕਾਲਾ ਢਿੱਲੋਂ।
ਹੂੰ ਜੀ।
ਤੇ ਜਦੋਂ ਜਿਹਨੇ ਵੀ ਸੰਘਰਸ਼ ਕੀਤਾ ਉਸਦੇ ਤਾਂ ਇਹ ਵਿਰੋਧੀ ਰਿਹਾ।
ਹੂੰ ਹੂੰ
ਹੁਣ ਪਿੰਡਾਂ 'ਚ ਜਿਹੜੇ ਲੋਕ ਆ ਉਹਨਾਂ ਦੇ ਵਿਰੁੱਧ ਆ, ਜਿਹੜੇ ਕਾਂਗਰਸੀ ਨੇ ਵਰਕਰ ਨੇ ਉਹਨਾਂ ਦਾ ਕੋਈ ਸਾਥ ਨਹੀਂ ਦਿੰਦਾ ਤੇ ਉਹਨਾਂ ਦੀਆਂ ਕਬਰਾਂ ਤੇ ਉੱਚੀਆਂ ਇਮਾਰਤਾਂ ਸਿਰਜਣਾ ਚਾਹੁੰਦਾ।
ਹੂੰ
ਤੇ ਇਹ ਤਾਂ ਮੈਨੂੰ ਨਹੀਂ ਲੱਗਦਾ ਸੰਭਵ, ਵੱਡਾ ਬੜਾ ਚਿਰ ਇਹ ਚੀਜ਼ ਨਹੀਂ ਚੱਲਦੀ ਹੁੰਦੀ।
ਇਹ ਬਾਗੀ ਸੁਭਾਅ ਤੁਸੀਂ ਕਹਿ ਦਿੱਤੇ, ਤਾਂ ਤੁਹਾਡੇ ਤੇ ਕਾਫੀ ਪਰਚੇ ਵਗੈਰਾ ਵੀ ਹੋਏ ਹੋਣਗੇ।
ਹਾਂ, ਪਰਚੇ ਤਾਂ ਹੁਣ ਜਦੋਂ ਦਾ ਸਰਪੰਚ ਬਣਿਆ ਉਦੋਂ ਦੇ ਪਰਚੇ ਹੀ ਆ।
ਜੀ।
ਇੱਕ ਉਦੋਂ ਐਕਸ਼ਨ ਹੋਇਆ ਸੀ, ਪੁਲਿਸ ਨੇ ਕਾਫੀ ਰੇਡ ਕੀਤੀ ਮੇਰੇ ਮਗਰ ਜਦੋਂ ਆਹ ਹਿੰਦ ਵਾਲਾ ਕਾਂਡ ਹੋਇਆ, ਉੱਥੇ ਬੱਸਾਂ ਵਾਲਿਆਂ ਨਾਲ ਜਿਹੜੇ ਅਸੀਂ ਸਟੂਡੈਂਟ ਛਡਾਏ ਸੀ ਕੁੱਟਮਾਰ ਕਰਦੇ ਕਾਲੇ ਢਿੱਲੋਂ ਹੋਰਾਂ ਤੋਂ, ਉਦੋਂ ਇਰਾਦਾ ਕਤਲ ਦਾ ਪਰਚਾ ਦਰਜ ਹੋ ਰਿਹਾ ਸੀ।
ਹੂੰ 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 ਹੂੰ
ਉਹ ਤਾਂ ਐਸਜੀਪੀਸੀ ਮੇਰੀ ਪਿੱਠ ਤੇ ਆ ਗਈ ਤਾਂ ਮੈਂ ਬਚ ਗਿਆ। ਵੀ ਸਿੱਖ ਨੌਜਵਾਨਾਂ ਦੇ ਦਸਤਾਰਾਂ ਲਾ ਕੇ ਤਾਂ ਇਹ ਕੁੱਟਮਾਰ ਕਰ ਰਹੇ ਸੀਗੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਦਾ ਸਰਪੰਚ ਬਣੀ ਆ ਮਾਤਾ ਤੇ ਜਦੋਂ ਦੇ ਸੰਘਰਸ਼ ਲੜੇ ਨੇ, ਉਦੋਂ ਦੇ ਤਾਂ ਲਗਾਤਾਰ ਪਰਚੇ ਹੋ ਹੀ ਰਹੇ ਨੇ ਦਸ ਬਾਰਾਂ।
ਹੂੰ ਲਓ ਜੀ। ਤੇ ਸਰਪੰਚ ਸਾਹਿਬ, ਜਾਂਦੇ ਜਾਂਦੇ ਇੱਕ ਸਵਾਲ, ਤੇ ਤੁਸੀਂ ਬਰਨਾਲਾ ਵਿਧਾਨ ਸਭਾ ਹਲਕੇ ਦੇ ਲੋਕਾਂ ਨੂੰ ਕੋਈ ਸੁਨੇਹਾ?
ਬਰਨਾਲਾ ਵਿਧਾਨ ਸਭਾ ਦੇ ਹਲਕੇ ਲੋਕਾਂ ਨੂੰ ਸੁਨੇਹਾ ਦਿੰਨਾ ਮੈਂ ਗੋਬਿੰਦ ਸਿੰਘ ਦੇ ਹੱਕ 'ਚ ਭੁਗਤਣ ਵਾਸਤੇ ਕਹਿਣਾ, ਇੱਥੇ ਵੱਡੇ ਪੱਧਰ ਤੇ ਹਿੰਦੂ ਭਾਈਚਾਰਾ ਰਹਿੰਦਾ
ਜੀ ਜੀ।
ਤੇ ਮੈਂ ਸੱਤਾਧਾਰੀ ਧਿਰ ਨੂੰ ਕਹਿਣਾ ਵੀ ਹਿੰਦੂ ਭਾਈਚਾਰੇ ਦੀ ਆਪਾਂ ਨੂੰ ਵੋਟ ਚਾਹੀਦੀ ਆ, ਪਰ ਸੱਤਾਧਾਰੀ ਧਿਰ ਨੇ ਅੱਜ ਤੱਕ ਡੀ ਮਾਰਟ ਵਰਗੇ ਜਿਹੜੇ ਐਡੇ ਐਡੇ ਵੱਡੇ ਮਾਲ ਖੁੱਲੇ ਨੇ, ਜਿੱਥੇ ਸਾਡੇ ਛੋਟਾ ਬਿਜ਼ਨਸਮੈਨ ਤਬਾਹ ਹੋ ਗਿਆ, ਉਸ ਦੀ ਗੱਲ ਨਹੀਂ ਕੀਤੀ।
ਜੀ। ਹੂੰ ਹੂੰ
ਵਪਾਰੀਆਂ ਦਾ ਸੇਲਸ ਟੈਕਸ ਦੀ ਗੱਲ ਨਹੀਂ ਕੀਤੀ, ਜਿਹੜਾ ਜੀਐਸਟੀ ਉਹਨਾਂ ਨੂੰ ਲਾਇਆ, ਵੱਖ-ਵੱਖ ਜਿਹੜੇ ਟੈਕਸ ਲਾਏ ਜਾਂਦੇ ਆ ਉਸ ਦੀ ਕਦੇ ਗੱਲ ਨਹੀਂ ਕੀਤੀ। ਸੋ ਸਭ ਤੋਂ ਪਹਿਲਾਂ ਤਾਂ ਲੋੜ ਹੈ ਵੀ ਕੋਈ ਐਕਸ਼ਨ ਵਿੱਢਿਆ ਜਾਵੇ ਵੀ ਜਿਹੜਾ ਸਾਡੇ ਛੋਟੇ ਰੋਜ਼ਗਾਰ ਖਤਮ ਕਰ ਰਿਹਾ।
ਹੂੰ ਜੀ।
ਦੂਸਰਾ, ਹਿੰਦੂ ਭਰਾਵਾਂ ਨੂੰ ਬੇਨਤੀ ਕਰਦਾ ਵੀ ਦੇਖੋ, ਸਿੱਖ ਧਰਮ ਨੇ ਹਮੇਸ਼ਾ ਤੁਹਾਡੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ।
ਜੀ।
ਸਾਡੇ ਗੁਰੂਆਂ ਨੇ ਬੰਦ-ਬੰਦ ਲਾਹੇ, ਖੋਪੜੀਆਂ ਲਹਾਈਆਂ ਤੇ ਔਰੰਗਿਆਂ ਦੇ ਖਿਲਾਫ ਖੜੇ ਲਾਲ ਕਿਲੇ ਤੇ, ਚਾਂਦਨੀ ਚੌਕ ਤੇ ਸੀਸ ਹਿੰਦ ਦੀ ਚਾਦਰ ਗੁਰੂ ਸਾਹਿਬ।
ਹੂੰ
ਫਿਰ ਅਸੀਂ ਤਾਂ ਹਮੇਸ਼ਾ ਤੁਹਾਡੇ ਸਮਰਥਨ 'ਚ ਖੜੇ ਆ ਤੇ ਖੜਾਂਗੇ, ਪਰ ਜਦੋਂ ਹੁਣ ਸਾਨੂੰ ਲੋੜ ਆ ਤੁਹਾਨੂੰ ਸਾਡਾ ਸਾਥ ਦੇਣਾ ਚਾਹੀਦਾ।
ਜੀ। ਜੀ।
ਤੇ ਅਸੀਂ ਪਹਿਲਾਂ ਵੀ ਸਾਥ ਦਿੱਤਾ ਭਾਈਚਾਰੇ ਤੇ, ਤਾਂ ਹੁਣ ਵੀ ਉਹਨਾਂ ਨਾਲ ਚੱਟਾਨ ਵਾਂਗ ਖੜਾਂਗੇ।
ਜੀ। ਸਰਪੰਚ ਸਾਹਿਬ,
ਤੇ ਆਉਣ ਵਾਲੇ ਸਮੇਂ ਸਰਦਾਰ ਗੋਬਿੰਦ ਸਿੰਘ ਦੇ ਹੱਥ ਮਜ਼ਬੂਤ ਕਰੀਏ, ਬਾਲਟੀ ਦੇ ਚੋਣ ਨਿਸ਼ਾਨ ਤੇ ਮੋਹਰ ਲਾ ਕੇ, ਇਹੀ ਅਪੀਲ ਹੈ।
ਠੀਕ। ਧੰਨਵਾਦ ਸਰਪੰਚ ਸਾਹਿਬ, ਤੁਸੀਂ ਆਪਣਾ ਕੀਮਤੀ ਟਾਈਮ ਦਿੱਤਾ। ਅ, ਦਰਸ਼ਕੋ, ਇਹ ਨੇ ਸੁਖਵਿੰਦਰ ਕਲਕੱਤਾ ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਐਪੀਸੋਡ ਬਹੁਤ।